ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਲਓ ਸੱਜਣੋ, ਜੋ ਆਪਣਾ Sonalika ਟਰੈਕਟਰ ਦੇ ਹੈੱਡ ਵਗੈਰਾ ਆਪਾਂ ਕਰ ਰਹੇ ਹਾਂ ਫਿੱਟ।
ਡਿਸਟ੍ਰਿਕਟ ਫਰੀਦਕੋਟ।
ਠੀਕ ਹੈ, ਠੀਕ ਹੈ ਜੀ। ਇਹ ਤਹਿਸੀਲ ਕਿਹੜਾ ਪੈਂਦਾ ਆਪਾਂ ਨੂੰ?
ਤਹਿਸੀਲ ਵੀ ਫਰੀਦਕੋਟ।
ਅੱਛਾ।
ਡਰਾਈਵਰ ਵੀ ਆ ਗਿਆ ਸਾਡਾ ਵੀ।
ਅੱਛਾ, ਡਰਾਈਵਰ ਸਾਹਿਬ ਕਿਹੜੇ ਨੇ?
ਹਰਪ੍ਰੀਤ ਸਿੰਘ।
ਉਹ ਡਰਾਈਵਰ ਸਾਹਿਬ, ਕੀ ਹਾਲ ਆ?
ਕੀ ਹਾਲ ਨੇ ਬਾਈ?
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਚਲੋ ਵੀ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅੱਜ Sonalika ਟਰੈਕਟਰ ਬਾਰੇ, ਜੋ ਆਪਣੇ ਕੋਲੇ ਸ਼੍ਰੀ ਤਰਨਤਾਰਨ ਸਾਹਿਬ ਤੋਂ ਆਇਆ ਵਾ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਹੈੱਡ ਵਗੈਰਾ ਦੀ ਜੌਬ ਹੋ ਗਈ, ਨੰਬਰ ਦੋ ਤੇ ਡੀਜ਼ਲ ਪੰਪ ਨੋਜ਼ਲਾਂ ਦਾ ਕੰਮ ਕਰਾਂਗੇ ਅੱਜ। ਬਾਕੀ ਟਰੈਕਟਰ ਆਪਾਂ ਕੱਲ ਖੋਲਤਾ ਸੀਗਾ ਤੇ ਸੋ ਅੱਜ ਇਸ ਵਲੌਗ ਦੇ ਵਿੱਚ ਤੁਹਾਨੂੰ ਉਸ ਟਰੈਕਟਰ ਦੇ ਹੈੱਡ ਵਗੈਰਾ ਦੀ ਫਿਟਿੰਗ, ਟੈਫਟ ਵਗੈਰਾ ਦੀ ਸੈਟਿੰਗ ਐਂਡ ਜੋ ਡੀਜ਼ਲ ਪੰਪ ਦੀ ਆਪਾਂ ਸਪੈਲ ਕੱਟ ਵਗੈਰਾ ਦੀ ਸੈਟਿੰਗ ਕਰਦੇ ਹਾਂ, ਸੋ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਤੇ ਸੋ ਸੱਜਣੋ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਬਾਕੀ ਜਿਹੜੇ ਨਵੇਂ ਸੱਜਣ ਇਸ ਵੀਡੀਓ 'ਚ ਆਏ ਨੇ ਜਾਂ ਨਵੇਂ ਸਾਡੇ ਚੈਨਲ ਤੇ ਆਏ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇੱਕ ਤੁਹਾਡਾ ਸਬਸਕ੍ਰਾਈਬ ਸਾਡਾ ਇੰਨਾ ਹੌਸਲਾ ਬਣਾਉਂਦਾ ਕਿ ਅਸੀਂ ਮੱਲੋ ਮੱਲੀ ਉਸ ਵੀਡੀਓ ਨੂੰ ਵੱਧ ਤੋਂ ਵੱਧ ਬਣਾਈਏ ਤੁਹਾਡੇ ਲਈ। ਦੇਖੋ ਮਿੱਤਰੋ, ਜਿਹੜੀ ਸਾਡਾ ਵਲੌਗ ਆ ਜਾਂ ਸਾਡਾ ਚੈਨਲ ਆ, ਤੁਹਾਡਾ ਕਹਿਣ ਦਾ ਮਤਲਬ ਤੁਹਾਡਾ ਹੀ ਚੈਨਲ ਆ ਇਹ, ਕਿਉਂਕਿ ਤੁਹਾਡੇ ਪਿਆਰ ਦੇ ਸਦਕਾ ਹੀ ਅਸੀਂ ਇੱਥੋਂ ਤੱਕ ਆਏ, ਤੁਹਾਡੇ ਪਿਆਰ ਦੇ ਸਦਕਾ ਹੀ ਅਸੀਂ ਆਪਣਾ YouTube channel ਬਣਾਇਆਗਾ। ਬਾਕੀ ਸਾਡੀਆਂ ਵੀਡੀਓ ਇੰਸਟਾ ਐਂਡ ਫੇਸਬੁੱਕ ਤੇ ਵੀ ਆਉਂਦੀਆਂ ਰਹਿੰਦੀਆਂ, ਪਰ ਲੇਕਿਨ ਜਿਹੜਾ ਚੈਨਲ ਬਣਾਇਆ ਇਹ ਤੁਹਾਡੇ ਪਿਆਰ ਸਦਕਾ ਤੇ ਤੁਹਾਡੀ ਤੁਹਾਡੇ ਲਈ ਬਣਾਇਆਗਾ। ਕਿਉਂਕਿ ਦੇਖੋ, ਜੇ ਤੁਸੀਂ ਇਸ ਚੈਨਲ ਨੂੰ ਪਿਆਰ ਦਿਓਗੇ, ਤੁਹਾਡਾ ਸਾਡਾ ਇੰਨਾ ਹੌਸਲਾ ਬਣੂਗਾ ਕਿ ਅਸੀਂ ਨਵੀਂ ਤੋਂ ਨਵੀਂ ਵੀਡੀਓ ਪਾਈਏ। ਜੇ ਹੁਣ ਤੁਸੀਂ ਵੀਡੀਓ ਨੂੰ ਪਿਆਰ ਹੀ ਨਾ ਦਿਓਗੇ, ਸਾਡਾ ਮਨ ਨਹੀਂ ਕਰਦਾ ਵੀ ਵੀਡੀਓ ਹੋਰ ਬਣਾਈਏ। ਤਾਂ ਹੀ ਕਰਕੇ ਆਪਣੀਆਂ ਟਰੈਕਟਰਾਂ ਦੀਆਂ ਕੁਝ ਵੀਡੀਓ ਇੱਕ ਦੋ ਦੋ ਦਿਨ ਦੇ ਗੈਪ ਦੇ ਵਿੱਚ ਆਉਂਦੀਆਂ, ਉਹ ਇਹੀ ਕਾਰਨ ਆ ਕਿਉਂਕਿ ਤੁਸੀਂ ਪਿਆਰ ਹਜੇ ਘੱਟ ਦਿੰਦੇ ਹੋ ਵੀਡੀਓ ਨੂੰ। ਚਲੋ ਮਿੱਤਰੋ, ਸਾਡੇ ਜਿਹੜੀ ਇਹ ਵਲੌਗ ਆ, ਮੈਂ ਪਹਿਲਾਂ ਵੀ ਦੱਸਿਆ, ਜਾਂ ਸਾਡੀ ਇਹ ਵਲੌਗ ਜਾਂ ਸਾਡੀ ਇਹ ਵੀਡੀਓ ਜਿਹੜੀ ਬਣਦੀ ਆ, ਇਹ ਜ਼ਰੂਰੀ ਨਹੀਂ ਟਰੈਕਟਰ ਲਾਈਨ ਤੇ ਬਣਦੀ ਆ। ਇਹਦੇ ਵਿੱਚ ਅਸੀਂ ਕਿੱਥੋਂ ਪਾਰਟਸ ਲਿਆਉਂਦੇ ਆ, ਕਿਹੜੀ ਕਿਹੜੀ ਨਵੀਂ ਨਵੀਂ ਦੁਕਾਨ ਤੇ ਜਾਂਦੇ ਆ, ਤੇ ਜ਼ਰੂਰੀ ਨਹੀਂ ਅਸੀਂ ਟਰੈਕਟਰ ਪਾਰਟਸ ਦੀ ਹੀ ਵੀਡੀਓ ਪਾ ਸਕਦੇ ਹਾਂ, ਅਸੀਂ ਸਾਰੇ ਸਾਰੀ ਵੀਡੀਓ ਪਾਉਂਦੇ ਹਾਂ ਅਸੀਂ, ਕਿਉਂਕਿ ਸਾਡਾ ਜਿਹੜਾ ਚੈਨਲ ਆ ਪਬਲਿਕ ਵਲੌਗਿੰਗ ਦਾ, ਕਿਉਂਕਿ ਇਹਦੇ ਵਿੱਚ ਅਸੀਂ ਜੋ ਅਸੀਂ ਵਲੌਗਿੰਗ ਕਰਦੇ ਹਾਂ, ਹਰ ਕਿਤੇ ਜਾਂਦੇ ਆਉਂਦੇ ਹਾਂ, ਕਿਤੇ ਕੋਈ ਖਾਣ ਪੀਣ ਦੀ ਚੀਜ਼ ਜਾਂ ਸਾਰੇ ਚੀਜ਼ਾਂ ਦੀ ਵੀਡੀਓ ਪਾ ਸਕਦੇ ਹਾਂ, ਕਿਉਂਕਿ ਸਾਡਾ ਪਬਲਿਕ ਵਲੌਗਿੰਗ ਚੈਨਲ ਆ, ਕਿਉਂਕਿ ਸਾਡਾ ਕੈਟਾਗਰੀ ਯੂਜ਼ ਕੀਤੀ ਆ ਜਿਹਦੇ ਵਿੱਚ ਪਬਲਿਕ ਨੂੰ ਸਾਰਾ ਕੁਝ ਦਿਖਾਈ ਦੇਵੇ।
ਤਾਂ ਕਰਕੇ ਤੁਹਾਨੂੰ ਕਿਹਾ ਸੱਜਣੋ, ਇਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਭਰਾ ਸਬਸਕ੍ਰਾਈਬ ਕਰ ਚੁੱਕੇ ਨੇ ਜਾਂ ਜਿਨ੍ਹਾਂ ਨੇ ਹਜੇ ਕਰਨਾਗਾ, ਉਹ ਪਲੀਜ਼ ਕਰਿਓ, ਕਿਉਂਕਿ ਤੁਹਾਡਾ ਪਿਆਰ ਨਾਲ ਹੀ ਅਸੀਂ ਦੁਕਾਨ ਵਧਾਂਗੇ ਅੱਗੇ। ਤੇ ਬਾਕੀ ਤਾਂ ਸਾਰੇ ਭਰਾ ਸੱਜਣ ਸਮਝਦਾਰ ਆ, ਕਿਉਂਕਿ ਸਾਨੂੰ ਅਸੀਂ ਤਾਂ ਆਪਾਂ ਅੱਗੇ ਵੀ ਮੈਂ ਵੀਡੀਓ 'ਚ ਗੱਲ ਕਰਦਾ, ਅਸੀਂ ਤਾਂ ਸਿਰਫ ਜ਼ੀਰੋ ਲੈਵਲ ਦੇ ਬੰਦੇ ਆ, ਤੇ ਕਿਉਂਕਿ ਅਸੀਂ ਤਾਂ ਸਿਰਫ ਥੱਲਿਓਂ ਤੁਹਾਡੇ ਪਿਆਰ ਦੇ ਸਦਕਾ ਹੀ ਉੱਠ ਕੇ ਤਾਂ ਆਏ ਆ, ਨਾ ਕਿ ਸਾਨੂੰ ਕਿਸੇ ਨੇ ਜਾਂ ਸ਼ੁਰੂ ਤੋਂ ਅਸੀਂ ਇਦਾਂ ਸੀਗੇ। ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ, ਜਿਹੜਾ ਚੈਨਲ ਤੇ ਸਾਡੀ ਵੀਡੀਓ ਅਪਲੋਡ ਹੁੰਦੀ ਆ, ਇਹ ਸਾਡੇ ਸਟੂਡੈਂਟ ਵੀਰ ਵੀ ਬਹੁਤ ਦੇਖਦੇ ਨੇ, ਕਿਉਂਕਿ ਮੇਰੇ ਕੋਲੇ ਅੰਮ੍ਰਿਤਸਰ ਸਾਹਿਬ ਤੋਂ ਦੋ ਤਿੰਨ ਸਟੂਡੈਂਟ ਵੀ ਆਪਣੇ ਕੋਲ ਕੰਮ ਕਰ ਚੁੱਕੇ ਨੇ। ਪਰ ਲੇਕਿਨ ਉੱਥੋਂ ਦੇ ਟੀਚਰਾਂ ਦਾ ਮੈਨੂੰ ਇੱਕ ਦੋ ਦਾ ਫੋਨ ਆਇਆ, ਜਿੱਥੇ I T I ਦੇ ਵਿੱਚ ਸਾਡੀ ਵੀਡੀਓ ਵੱਡੀ ਸਕਰੀਨ ਦੇ ਉੱਪਰ ਦਿਖਾਈ ਜਾਂਦੇ, ਜਿਹਦੇ ਕਾਰਨ ਕਰਕੇ ਆਪਾਂ ਹਰ ਨੌਲੇਜ ਵਾਲੀ ਵੀਡੀਓ ਦੱਸਦੇ ਰਹੇ। ਨਹੀਂ ਕਈ ਬੰਦੇ ਕਹਿਣਗੇ ਯਾਰ ਹਰ ਰੋਜ਼ ਟਰੈਕਟਰਾਂ ਦੀ ਵੀਡੀਓ ਪਾਈ, ਟਰੈਕਟਰਾਂ ਦੀ ਵੀਡੀਓ ਇਹ ਤਾਂ ਪਾਉਣਾ ਜਿਹੜੇ ਭਰਾ ਆਪਣੇ ਮਕੈਨੀਕਲ ਜੌਬ ਜਾਂ ਮਕੈਨੀਕਲ ਦਾ ਕੋਰਸ ਕਰ ਰਹੇ ਨੇ, ਉਹਨਾਂ ਨੂੰ ਹਰ ਬਰੀਕੀ ਤੋਂ ਬਰੀਕੀ ਤੇ ਅੰਦਰੂਨੀ ਟਰੈਕਟਰ ਬਾਰੇ ਪਤਾ ਲੱਗ ਸਕੇ। ਕਿਉਂਕਿ ਆਪਣੇ ਜਿਹੜੇ ਮਕੈਨਿਕ ਭਰਾ ਚਲੋ ਸਾਰੇ ਬਹੁਤ ਵਧੀਆ ਨੇ, ਆਪਾਂ ਤਾਂ ਉਹਨਾਂ ਨਾਲੋਂ ਬਹੁਤ ਨੀਵੇਂ ਆ ਤੇ ਆਪਾਂ ਨੀਵੇਂ ਰਹਿਣ ਦੀ ਕੋਸ਼ਿਸ਼ ਕਰਦੇ ਆ। ਕਦੇ ਆਪਾਂ ਤੁਸੀਂ ਆਪਣੀ ਵੀਡੀਓ ਦੇਖਿਓ, ਆਪਣੀ ਵੀਡੀਓ ਸਾਰੀਆਂ ਦੇਖ ਲਿਓ, ਕਿਹਦੇ ਵਿੱਚ ਆਪਾਂ ਕੋਈ ਸਿੱਧੇ ਸ਼ਬਦਾਂ 'ਚ ਕੋਈ ਹਵਾਜੀ ਕਰਨ ਵਾਲੀ ਕੋਈ ਗੱਲ ਨਹੀਂ ਕੀਤੀ ਆਪਾਂ। ਦੇਖੋ ਸਿੰਪਲ ਤਰੀਕੇ ਨਾਲ ਆਪਾਂ ਕੰਮ ਕਰਦੇ, ਸਿੰਪਲ ਤਰੀਕੇ ਨਾਲ ਆਪਾਂ ਰਹਿੰਦੇ ਆ। ਤੇ ਬਾਕੀ ਜਿਹੜੇ ਆਪਣੇ ਕੋਲੇ ਆ ਚੁੱਕੇ ਨੇ ਸੱਜਣ ਜਾਂ ਆਪਣੇ ਕੋਲ ਕੰਮ ਕਰਾ ਚੁੱਕੇ ਨੇ, ਉਹਨਾਂ ਨੂੰ ਸਾਰਾ ਆਪਣੇ ਬਾਰੇ ਪਤਾ ਗਾ। ਸੋ ਕਹਿਣ ਦਾ ਮਤਲਬ ਆ, ਇਹ ਜਿਹੜਾ ਚੈਨਲ ਆ ਤੁਹਾਨੂੰ ਵਧੀਆ ਤੇ ਸਹੀ ਢੰਗ ਤੇ ਅਸਲੀਅਤ ਵਾਲੀ ਹੀ ਵੀਡੀਓ ਦਿਖਾਉਂਦਾਗਾ, ਨਾ ਕਿ ਕੋਈ ਫੇਕ। ਤੇ ਬਾਕੀ ਜਿਹੜੇ ਭਰਾ ਸਟੂਡੈਂਟ ਜੁੜੇ ਨੇ, ਉਹ ਜਰੂਰ ਆਪਣੀ ਚੈਨਲ ਨੂੰ ਵੀਡੀਓ ਨੂੰ ਜਰੂਰ ਦੇਖਿਆ ਕਰੋ। ਬਾਕੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ ਕਿੱਦਾਂ, ਕਿਉਂਕਿ ਸਾਡਾ ਕੰਮ ਇਕੱਲਾ ਮਕੈਨੀਕਲ ਜੋਬ ਨਾਲ ਪੇਂਟ ਜੋਬ, ਟਰੈਕਟਰਾਂ ਨੂੰ ਤਿਆਰ ਕਰਨਾ, ਸਾਰਾ ਐਰਾ ਵਗੈਰਾ ਦਾ ਕੰਮ ਆ। ਨਹੀਂ ਜ਼ਰੂਰੀ ਨਹੀਂ ਅਸੀਂ ਹੀ ਇਕੱਲਾ ਟਰੈਕਟਰ ਖੋਲ ਕੇ ਤੇ ਕੱਸ ਦਈਏ। ਬਾਕੀ ਟਰਬੋ ਵਗੈਰਾ ਦਾ ਵੀ ਅਸੀਂ ਕੰਮਕਾਰ ਕਰਦੇ ਰਹਿੰਦੇ ਟਰੈਕਟਰ ਦੇ ਉੱਪਰ। ਚਲੋ ਬਾਕੀ ਕਰਦੇ ਆ ਕੰਮ ਸ਼ੁਰੂ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਲਓ ਸੱਜਣੋ, ਜੋ ਆਪਣਾ ਤੁਹਾਨੂੰ ਨਿਗਾਹ ਮਰਾਈਏ ਇਸ ਟਰੈਕਟਰ ਦੇ ਉੱਪਰ। ਆਪਾਂ ਇਸ ਟਰੈਕਟਰ ਦੇ ਵਿੱਚ ਇੱਕ ਤਾਂ ਹੈੱਡ ਦਾ ਕੰਮ ਕਰਨਾਗਾ, ਤੁਹਾਨੂੰ ਪਹਿਲਾਂ ਵੀਡੀਓ 'ਚ ਸ਼ੁਰੂ ਤੋਂ ਵੀ ਦੱਸ ਹੀ ਦਿੱਤਾ ਆਪਾਂ। ਇੱਕ ਡੀਜ਼ਲ ਪੰਪ ਐਂਡ ਆਇਲਾਂ ਦਾ ਕੰਮ ਕੀਤਾ। ਬਾਕੀ ਇਸ ਭਰਾ ਨੇ ਆਪਣਾ ਪਿਸਟਨ ਸਲੀਵ ਵਗੈਰਾ ਦੇ ਪਵਾਏ ਸੀ, ਪਰ ਲੇਕਿਨ ਇਹਦੇ ਵਿੱਚ ਪਿਸਟਨ ਸਲੀਵ ਟਰੈਕਟਰ ਦੇ ਵਿੱਚ ਨਹੀਂ ਪਏ, ਸਿਰਫ ਰਿੰਗ ਪਏ ਹੋਏ ਨੇ ਟਰੈਕਟਰ ਦੇ ਵਿੱਚ। ਆ ਤੁਸੀਂ ਵੇਖ ਲਿਓ ਰਹੇ ਹੋ, ਆਵੇ ਪਾਲਿਸ਼ ਮਾਰ ਕੇ ਕਿਸੇ ਭਰਾ ਨੇ ਆ ਰਿੰਗ ਪਾਤੇ ਕੱਲੇ। ਤੇ ਬਾਈ ਕਹਿੰਦਾ ਮੈਂ ਸਲੀਬਾਂ ਰਿੰਗ ਪਵਾ ਕੇ ਲਿਆਇਆ ਤੇ ਟਰੈਕਟਰ ਸਾਡਾ ਗੈਸ ਕੱਟ ਨਹੀਂ ਛੱਡਦਾ। ਚਲੋ ਆਪਾਂ ਕਿਸੇ ਦਾ ਨਾਮ ਆਪਾਂ ਕੀ ਲੈਣਾ, ਕਿਸੇ ਤੋਂ ਕੀ ਲੈਣਾ, ਤੇ ਕਿਉਂਕਿ ਆਪਾਂ ਤਾਂ ਆਪਦੀ ਅਸਲੀਅਤ ਦਿਖਾਉਣੀ ਹੁੰਦੀ ਤੇ ਅਸਲੀਅਤ ਕੰਮ ਕਰਨਾ ਹੁੰਦਾਗਾ। ਆ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸਲੀਬਾਂ ਟਰੈਕਟਰ ਦੀਆਂ ਪੁਰਾਣੀਆਂ ਤੇ ਕੱਟੀਆਂ ਹੋਈਆਂ ਸਲੀਬਾਂ ਗਾ, ਕਿਉਂਕਿ ਇਹਨੂੰ ਬਾਈ ਨੂੰ ਇਹ ਦੋ ਤਿੰਨ ਮਹੀਨੇ ਹੋਏ ਆ ਕੰਮ ਕਰਵਾਏ ਨੂੰ ਇੰਜਨ ਦਾ। ਆ ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਸਲੀਬਾਂ ਇਹਦੇ ਵਿੱਚ ਤੇ ਆ ਸਲੀਬਾਂ ਕੱਟੀਆਂ ਹੋਈਆਂ ਗਾ।
ਤੇ ਆਹ ਪਾਲਿਸ਼ ਮਾਰ ਕੇ ਸਿਰਫ ਇਕੱਲੇ ਰਿੰਗ ਪਾਏ ਹੋਏ ਨੇ, ਹੋਰ ਇਹਦਾ ਕਹਿਣ ਦਾ ਮਤਲਬ ਕੱਖ ਨਹੀਂ ਕੀਤਾ ਹੋਇਆਗਾ। ਚਲੋ ਆਪਾਂ ਕੀ ਕਿਸੇ ਦੇ ਵਰਕ ਤੋਂ ਲੈਣਾ, ਤੇ ਚਲੋ ਆਪਾਂ ਆਪਦਾ ਕੰਮ ਸ਼ੁਰੂ ਕਰਦੇ ਹਾਂ। ਆਪਾਂ ਇਸ ਟਰੈਕਟਰ ਦੇ ਵਿੱਚ ਗੈਸਕਟ ਪਾ ਕੇ ਤੇ ਹੈੱਡ ਵਗੈਰਾ ਦੇ ਫੇਸ ਲਵਾਤੇ ਨੇ, ਕਿਉਂਕਿ ਇਹ ਟਰੈਕਟਰ ਗੈਸਕਟ ਨਹੀਂ ਛੱਡਦਾ ਸੀ। ਇਹਦੇ ਵਿੱਚ ਦੋ ਤਿੰਨ ਕਾਰਨ ਸੀਗੇ। ਇੱਕ ਤਾਂ ਮੇਨ ਕਾਰਨ ਸੀ ਪਾਣੀ ਦੀ ਸਪਲਾਈ ਦਾ ਪ੍ਰੋਪਰ ਢੰਗ ਨਾਲ ਨਾ ਹੋਣਾ। ਇੱਧਰ ਤੁਹਾਨੂੰ ਦਿਖਾਵਾਂ, ਆ ਇਹਦੀ ਬੈਂਡੀ ਹੈਗੀ, ਆ ਦੇਖੋ, ਆ ਐਨਾਬੋਂਡ ਲਾ ਲਾ ਕੇ ਤੁਸੀਂ ਇਹਨਾਂ ਦੇ ਸੁਰਾਖ ਤਾਂ ਕਰ ਦਿੰਦੇ ਹੋ ਬੰਦ, ਤੇ ਇਹਦੇ ਵਿੱਚ ਪਾਣੀ ਦੱਸੋ ਕਿੱਧਰ ਦੀ ਲੰਘੂਗਾ। ਆ ਤੁਸੀਂ ਵੇਖ ਲਓ, ਇਹਦਾ ਸੁਰਾਖ ਜਿਹੜਾ ਉਹਦਾ ਸੁਰਾਖ ਨੇ ਜਮਾ ਚੋਕ ਹੋਇਆ ਵਾ ਸੀ, ਜਿਹਦੇ ਕਾਰਨ ਕਿ ਇਸ ਹੈੱਡ ਨੂੰ ਪਾਣੀ ਨਹੀਂ ਮਿਲਦਾ ਸੀਗਾ ਟਰੈਕਟਰ ਦੇ। ਕਹਿਣ ਦਾ ਮਤਲਬ ਸੱਜਣੋ, ਤੁਸੀਂ ਕੰਪਨੀ ਦੀਆਂ ਚੀਜ਼ਾਂ ਨੂੰ ਯੂਜ਼ ਕਰੋ। ਜੈਨ ਹੋਣਾ ਕੱਟ ਕੇ ਜੈਨ ਥੋੜਾ ਲੱਗਦੇ ਨੇ ਇਹਨਾਂ ਬੈਂਡੀਆਂ ਦੇ ਉੱਪਰ ਕੱਟ ਕੇ ਲਾਇਆ ਵਾ। ਚਲੋ ਆਪਾਂ ਕੀ ਲੈਣਾ ਕਿਸੇ ਦੇ ਕੰਮ ਤੋਂ, ਆਪਾਂ ਆਪਦੇ ਕੰਮ ਦਾ ਆਪਦੇ ਕੰਮ ਤੇ ਧਿਆਨ ਦੇਈਏ। ਤੇ ਆਪਣਾ ਹੈੱਡਾਂ ਦਾ ਕੰਮ ਹੋ ਕੇ ਆ ਗਿਆ, ਆ ਕੱਢ ਕੱਟੇ ਚੋਂ ਦਿਖਾ। ਤੇ ਇਧਰ ਆਪਣਾ ਰੇਡੀਏਟਰ ਵੀ ਆਪਾਂ ਵਾਸ਼ ਕਰਤਾ, ਉਹ ਤੁਹਾਨੂੰ ਕਲਿੱਪ ਲਾ ਦੂੰਗਾ ਕਿੱਥੋਂ ਆਪਾਂ ਕਰਵਾ ਕੇ ਲਿਆਏ ਆ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਲਿਓ ਐਂਡ ਤੇ, ਜਾਂ ਵਿਚਕਾਰ ਬੁਲਾ ਦਿਆਂ ਕਲਿੱਪ ਆਪਾਂ ਕਿੱਥੋਂ ਕਰਵਾ ਕੇ ਲਿਆਏ ਆ। ਆਹ ਹੈੱਡਾਂ ਦਾ ਆਪਣਾ ਫੇਸ ਵਗੈਰਾ ਉਤਰ ਗਿਆ ਗਾ, ਆਹ ਦੇਖੋ, ਆਹ ਹੈੱਡਾਂ ਦਾ ਆਪਣਾ ਫੇਸ ਵਗੈਰਾ ਲਵਾਤਾ ਤੇ ਵਾਲ ਵਗੈਰਾ ਨਵੇਂ ਪਾਤੇ, ਹੈੱਡ ਦੇ ਵਾਲ ਵਗੈਰਾ ਨਵੇਂ ਪਾਤੇ। ਤੇ ਚਲੋ ਵੀਡੀਓ ਹੋ ਜਾਂਦੀ ਗੱਲਾਂ ਬਾਤਾਂ ਨਾਲ ਲੰਬੀ, ਤੇ ਸੋ ਆਪਾਂ ਕਰਦੇ ਹਾਂ ਕੰਮ ਸਟਾਰਟ। ਤੇ ਧੋਨੇ ਆਪਾਂ ਚੰਗੀ ਤਰ੍ਹਾਂ ਹੈੱਡ ਵਗੈਰਾ ਕਰਕੇ ਆਏ ਚੰਗੀ ਤਰ੍ਹਾਂ ਵਾਸ਼, ਤੇ ਫਿਰ ਉਸ ਤੋਂ ਕੰਮ ਉਸ ਤੋਂ ਬਾਅਦ ਕਰਾਂਗੇ ਅਗਲਾ ਵਰਕ। ਤੇ ਇੱਧਰ ਆਪਣਾ ਜੋ ਛਪੰਜਾ ਸੱਠ ਟਰੈਕਟਰ ਆਪਣੇ ਕੋਲੇ ਆਇਆ ਸੀ ਕਲੱਚ ਦੀ ਜੌਬ ਕਰਨ ਲਈ, ਸੋ ਇਸ ਟਰੈਕਟਰ ਦਾ ਵੀ ਆਪਾਂ ਰਾਤੀ ਪਾਰਟਸ ਵਾਸ਼ ਕਰ ਗਏ ਸੀਗੇ, ਤੇ ਅੱਜ ਕਰਦੇ ਹਾਂ ਇਸ ਟਰੈਕਟਰ ਦੀ ਵੀ ਫਿਟਿੰਗ। ਇਹਦੀ ਫਿਟਿੰਗ ਕਰਕੇ ਤੇ ਤੁਹਾਨੂੰ ਸਾਰੀ ਦਿਖਾਵਾਂਗੇ। ਪੰਜਾਹ ਸੱਠ ਦੀ ਵੀ ਕਲੱਚ ਦੀ ਫਿਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਸੋ ਇਸ ਤੋਂ ਬਾਅਦ ਕਰਦੇ ਹਾਂ ਚੰਗੀ ਤਰ੍ਹਾਂ ਸਮਾਨ ਵਾਸ਼, ਤੇ ਸੋ ਸੱਜਣੋ ਜੁੜੇ ਰਹੇ ਵੀਡੀਓ ਦੇ ਨਾਲ।
ਸੋ ਆਪਾਂ ਇਸ ਟਰੈਕਟਰ ਦਾ ਜੋ ਰੇਡੀਏਟਰ ਵਗੈਰਾ ਆਪਾਂ ਸਾਫ਼ ਕਰਾਏ ਕਰਾ ਰਹੇ ਹਾਂ ਕੋਟਕਪੂਰਾ ਬਾਈ ਬਿੰਦੂ ਤੋਂ, ਤੇ ਟੈਂਕੀ ਵਗੈਰਾ ਪੱਟੀ ਜਾਂਦਾ ਬਾਈ, ਆ ਤੁਸੀਂ ਦੇਖ ਸਕਦੇ ਹੋ। ਕਿਉਂਕਿ ਰੇਡੀਏਟਰ ਵਗੈਰਾ ਆਪਾਂ ਸਾਫ਼ ਤਾਂ ਕਰਾਉਂਦੇ ਹਾਂ ਕਿਉਂਕਿ ਇਸ ਟਰੈਕਟਰ ਦੇ ਦੋ ਤੋਂ ਤਿੰਨ ਵਾਰ ਗੈਸਕਟ ਤੇ ਪਿਸਟਨ ਰਿੰਗ ਪੈ ਚੁੱਕੇ ਆ, ਕਿਉਂਕਿ ਟਰੈਕਟਰ ਓਵਰਹੀਟ ਹੋਣ ਕਾਰਨ ਹੀ ਗੈਸਕਟ ਟਰੈਕਟਰ ਪਾੜਦਾ ਗਾ, ਤੇ ਜਿਹਦੇ ਕਾਰਨ ਕਰਕੇ ਆਪਾਂ ਇਹਨੂੰ ਸਾਫ਼ ਕਰਾਉਂਦੇ ਆ। ਸਾਫ਼ ਕਰਵਾ ਕੇ ਤੇ ਜੋ ਇਹਦਾ ਪਾਰਟ ਪੈਣਾ ਗੈਸਕਟ ਵਗੈਰਾ ਉਹ ਆਪਾਂ ਲੈ ਕੇ ਤੇ ਉਸ ਤੋਂ ਬਾਅਦ ਚੱਲਦੇ ਆ ਵਰਕਸ਼ਾਪ ਤੇ।
ਤੇ ਚਲੋ ਚੱਲਦੇ ਇਸ ਤੋਂ ਬਾਅਦ ਮਿੱਟੀ ਦਾ ਤੇਲ ਲੈ ਕੇ ਤੇ ਭੋਲੇ ਤੋਂ ਆਪਾਂ ਜੋ ਸਮਾਨ ਲੈ ਕੇ ਟਰੈਕਟਰ ਦਾ ਗੈਸਕਟ ਵਗੈਰਾ, ਤੇ ਚੱਲਾਂਗੇ ਵਰਕਸ਼ਾਪ ਤੇ ਆਪਾਂ।
ਜੋ ਆਪਣਾ Sonalika ਟਰੈਕਟਰ ਦੇ ਹੈੱਡ ਵਗੈਰਾ ਆਪਾਂ ਕਰ ਰਹੇ ਹਾਂ ਫਿੱਟ, ਤੇ ਹੈੱਡ ਵਗੈਰਾ ਕਰਕੇ ਫਿਟਿੰਗ ਤੇ ਤੁਹਾਨੂੰ ਸਟਾਰਟ ਕਰਕੇ ਸਾਊਂਡ ਵਗੈਰਾ ਚੈੱਕ ਕਰਾਵਾਂਗੇ। ਇਧਰ ਵਾਲ ਵਗੈਰਾ ਆਪਾਂ ਪਾਤੇ ਨਵੇਂ ਇਹਦੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਧਰ ਵਾਲ ਵਗੈਰਾ ਆਪਾਂ ਫੇਸ ਵਗੈਰਾ ਲਵਾ ਕੇ ਤੇ ਨਵੇਂ ਫਿੱਟ ਕਰਤੇ। ਤੇ ਇਧਰ ਡੀਜ਼ਲ ਪੰਪ ਦੀ ਆਪਣੀ ਫਿਟਿੰਗ ਹੋ ਚੁੱਕੀ ਆ। ਤੇ ਇਸ ਤੋਂ ਬਾਅਦ ਇਹਦਾ ਟਾਈਮਿੰਗ ਵਗੈਰਾ ਸਪੈਲ ਕੱਟ ਕਰਕੇ ਆਪਾਂ ਇਹਦਾ ਤੇ ਟਾਈਮਿੰਗ ਡਿਗਰੀ ਮਿਲਾਉਂਦੇ ਆ। ਤੇ ਇੱਕ ਇਧਰ ਆਪਣੇ ਕੋਲੇ ਜੌਂਡੀਅਰ ਟਰੈਕਟਰ ਆਇਆ ਵਾ ਕੌਣੀ ਤੋਂ, ਤੇ ਸੋ ਬਾਈ ਜੀ ਆਏ ਨੇ ਆਪਣੇ ਕੋਲ ਛੱਡਣ ਲਈ, ਤੇ ਬਾਕੀ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਤੇ ਪਹਿਲਾਂ ਤੁਹਾਨੂੰ ਟਰੈਕਟਰ ਦੇ ਉੱਪਰ ਨਿਗਾਹ ਮਰਾ ਦਈਏ, ਕਿਉਂਕਿ ਇਸ ਟਰੈਕਟਰ ਦੇ ਵਿੱਚ ਆਪਾਂ ਜਿਹੜਾ ਪਹਿਲਾਂ ਜੌਂਡੀਅਰ ਕੀਤਾ ਉਸ ਵਾਂਗੂ ਹੀ ਪਾਵਰ ਵਧਾਉਣੀ ਆ, ਤੇ ਉਹੀ ਮਾਡਲ ਟਰੈਕਟਰ ਆ, ਪਰ ਕਹਿਣ ਦਾ ਮਤਲਬ ਤਿੰਨ ਕੁ ਸਾਲ ਦਾ ਫਰਕ ਹੈ। ਇਹ ਪੰਦਰਾਂ ਮਾਡਲ ਆ, ਉਹ ਅਠਾਰਾਂ ਮਾਡਲ ਸੀਗਾ। ਤੇ ਸੋ ਆਪਾਂ ਇਸ ਟਰੈਕਟਰ ਦੇ ਵੀ ਉਸ ਜੌਂਡੀਅਰ ਵਾਂਗੂ ਪਾਵਰ ਵਗੈਰਾ ਵਧਾਵਾਂਗੇ ਇੰਜਨ ਦੀ। ਤੇ ਸਾਰੀਆਂ ਵੀਡੀਓ ਵਲੌਗ ਆਪਣੇ ਆਉਣਗੇ ਪਰਸੋਂ ਤੋਂ ਇਸ ਟਰੈਕਟਰ ਦੇ ਵੀ, ਤੇ ਤੁਸੀਂ ਜ਼ਰੂਰ ਦੇਖਣਾ। ਪਹਿਲਾਂ ਘੁੰਮ ਕੇ ਤੁਹਾਨੂੰ ਟਰੈਕਟਰ ਦੇ ਉੱਪਰ ਨਿਗਾਹ ਮਰਾ ਦਈਏ। ਤੇ ਚਲੋ ਇਹਦਾ ਵੀ ਆਪਾਂ ਪਾਵਰ ਵਗੈਰਾ ਵਧਾਵਾਂਗੇ ਸਾਰੀ, ਤੁਹਾਡੇ ਨਾਲ ਵਲੌਗ ਸਾਰੇ ਸਾਂਝੇ ਕਰਾਂਗੇ ਤੁਹਾਡੇ ਨਾਲ, ਇਹਦੇ ਕੀ ਕੀ ਫਾਲਟ ਟਰੈਕਟਰ ਦੇ ਵਿੱਚ ਨਿਕਲਦਾ ਤੇ ਕੀ ਕੀ ਆਪਾਂ ਇਸ ਟਰੈਕਟਰ ਦੇ ਵਿੱਚ ਚੇਂਜ ਕਰਦੇ ਹਾਂ, ਸਾਰਾ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਇੱਧਰ ਬਾਈ ਜੀ ਆਏ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਪ੍ਰੋਪਰ ਐਡਰੈਸ ਕੀ ਹੈ ਬਾਈ ਜੀ?
ਪਿੰਡ ਕੌਣ, ਵਿਲੇਜ ਕੌਣੀ, ਤਹਿਸੀਲ ਵਾ ਡਿਸਟ੍ਰਿਕਟ ਫਰੀਦਕੋਟ।
ਜੀ। ਠੀਕ ਹੈ, ਠੀਕ ਹੈ ਜੀ। ਇਹ ਤਹਿਸੀਲ ਕਿਹੜਾ ਪੈਂਦਾ ਆਪਾਂ ਨੂੰ?
ਤਹਿਸੀਲ ਵੀ ਫਰੀਦਕੋਟ, ਡਿਸਟ੍ਰਿਕਟ ਵੀ, ਡਿਸਟ੍ਰਿਕਟ।
ਅੱਛਾ, ਤਹਿਸੀਲ ਵੀ ਫਰੀਦਕੋਟ ਹੀ ਪੈਂਦਾ ਤੁਹਾਨੂੰ। ਅੱਛਾ, ਡਿਸਟ੍ਰਿਕਟ ਵੀ ਫਰੀਦਕੋਟ ਹੀ ਪੈਂਦਾ ਗਾ। ਤੇ ਬਾਈ ਜੀ ਇੱਕ ਤੁਸੀਂ ਨਵਾਂ ਕਢਵਾਇਆ ਸੀ ਟਰੈਕਟਰ ਜਾਂ ਚੱਲਿਆ ਹੋਇਆ ਲਿਆ ਸੀਗਾ ਜੀ?
ਨਹੀਂ, ਆਪਣਾ ਓਨਰ ਹੀ ਆ, ਆਪਣੇ ਨਾਮ ਤੇ ਹੀ ਆ, ਨਵਾਂ ਲਿਆ ਸੀ ਆਪਾਂ।
ਅੱਛਾ, ਫਸਟ ਓਨਰ ਤੁਸੀਂ ਹੋ। ਠੀਕ ਹੈ, ਠੀਕ ਹੈ ਜੀ। ਤੇ ਹੁਣ ਟਰੈਕਟਰ ਦੇ ਵਿੱਚ ਕੀ ਪ੍ਰੋਬਲਮ ਆਪਣੀ, ਵੀ ਖਿਚਾਈ ਘੱਟ ਕਰਦਾ ਜਾਂ ਕੋਈ ਥੋੜ੍ਹੀ ਵਧਾਉਣੀ ਚਾਹੁੰਦੇ ਹੋ ਅੱਗੇ ਨਾਲ ਪਾਵਰ ਇਹਦੀ?
ਬਸ ਇਹੀ ਪ੍ਰੋਬਲਮ ਆ ਵੀ ਇਹ ਗੁੰਮ ਜਿਹਾ ਹੁੰਦਾ ਹੈ।
ਅੱਛਾ, ਗੁੰਮ ਹੁੰਦਾ। ਓਕੇ,
ਨਾਲ ਇਹਨੂੰ ਜਿੰਨੀ ਇਹਨੂੰ ਕੰਪੈਸਿਟੀ ਵਿਖਾਉਣੀ ਚਾਹੀਦੀ, ਉਹ ਨਹੀਂ ਵਿਖਾ।
ਠੀਕ ਹੈ। ਉਹ ਕੰਪਨੀ ਤਾਂ ਕਹਿੰਦੀ ਹੈ ਸੱਤਰ ਪਝੱਤਰ ਦਾ ਜ਼ੋਰ ਮਾਰਦਾ, ਪਰ ਲੇਕਿਨ ਨਹੀਂ ਇੰਨਾ ਮਾਰਦਾ ਨਾ। ਤੇ ਚਲੋ ਬਾਈ ਜੀ ਤੁਹਾਨੂੰ <laughs> ਠੀਕ ਹੈ, ਠੀਕ ਹੈ, ਹਾਂ ਠੀਕ ਹੈ ਜੀ, ਓਕੇ ਜੀ, ਓਕੇ।
ਤੁਹਾਡਾ ਪਤਾ ਲੱਗਿਆ ਸੀਗਾ ਵੀ ਕਰਦੇ ਸੈਟਿੰਗ, ਮੈਂ ਤਾਂ ਸੇਲ ਤੇ ਵੀ ਲਾਇਆ ਸੀਗਾ।
ਆ ਆਪਾਂ ਇਸ ਟਰੈਕਟਰ ਨੂੰ ਪਤਾ ਕੀ ਕਰਾਂਗੇ, ਕੱਲ੍ਹ ਨੂੰ ਇਹਨੂੰ ਟੈਸਟ ਇਦਾਂ ਹੀ ਲਾਵਾਂਗੇ ਜਿੱਦਾਂ ਤੁਹਾਡਾ ਕੰਪਨੀ ਦਾ, ਉੱਥੇ ਲੀਵਰ ਬੰਨ੍ਹ ਕੇ ਉਸੇ ਕਿੱਥੇ ਕੰਟਰੋਲ ਤੇ ਚੱਲਦਾ ਏ, ਸਾਰਾ ਚੈੱਕ ਕਰਕੇ ਵਲੌਗ ਆਪਣਾ ਆਊਗਾ ਸੋਮਵਾਰ ਤੱਕ, ਇਹਦਾ ਵੀਡੀਓ ਆਊਗੀ ਤੇ ਤੁਹਾਨੂੰ ਦਿਖਾਵਾਂਗੇ ਸਾਰਾ।
ਤੇ
ਤੇਰਾਂ ਹੱਲਾਂ ਤੇ ਇਹਨੂੰ ਤੇਰਾਂ ਤੇ ਕਿਉਂਕਿ ਟੈਸਟ ਕਰਾਂਗੇ। ਤੇ ਬਾਕੀ ਤੁਸੀਂ ਮੈਨੂੰ ਲੱਗਦਾ ਪੰਦਰਾਂ ਪਾਉਂਦੇ ਕਿ ਤੇਰਾਂ ਹੀ ਪਾਉਂਦੇ ਜੀ?
ਹਾਲ ਤਾਂ ਤੇਰਾਂ ਹੀ ਬਹੁਤ ਹੁੰਦੇ ਨੇ, ਮੁੜ ਕੇ ਤਾਂ ਵੱਟਾਂ ਢਾਉਂਦਾ ਨਹੀਂ ਕਰਨਾ।
ਅੱਛਾ, ਤੇਰਾਂ ਹੀ ਬਹੁਤ ਆ। ਠੀਕ ਹੈ ਜੀ,
ਵੱਟ ਵੱਜ ਗਏ ਬੜੇ।
ਹਾਂ, ਇਹ ਤਾਂ ਹੈ, ਵੱਟਾਂ ਢਾਉਣ ਹੀ ਹੁੰਦਾ ਗਾ। ਕਈ ਹੁਣ ਕਹਿ ਦਿੰਦੇ ਇਕੱਠੇ ਕਰਕੇ ਬਣਾ ਲੈਂਦੇ ਆਪਾਂ, ਫੋਲਡਿੰਗ ਵਾਲੇ ਬਣਾ ਲੈਂਦੇ।
ਨਹੀਂ, ਮੈਂ ਪੰਦਰਾਂ ਲੈ ਕੇ ਮੋੜਿਆ, ਉਹਨਾਂ ਹੀ ਜੱਜਮੈਂਟ ਜੀ ਘੱਟ ਹੁੰਦੀ ਹੈ।
ਅੱਛਾ ਜੀ, ਠੀਕ ਹੈ ਜੀ,
ਉਹ ਤਾਂ ਲੋਕਾਂ ਨਾਲ ਲੜਾਉਣ ਵਾਲੀ ਗੱਲ ਆ, ਵੱਟਾਂ 'ਚ ਵੱਜਦੇ।
ਠੀਕ ਹੈ। ਆਹੋ, ਪੰਦਰਾਂ ਹਾਲ ਤਾਂ ਚੌੜੇ ਫਿਰ ਲੜਨ ਵਾਲਾ ਕੰਮ ਹੀ ਹੁੰਦਾ ਲੋਕਾਂ ਨਾਲ, ਵੱਟ ਨਾ ਵੱਜ ਗਏ ਤੇ ਕਿਸੇ ਨਾਲ ਵੱਜ ਗਏ। ਤੇ ਚਲੋ ਬਾਈ ਜੀ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ।
ਜਿਹੜਾ ਤਾਂ ਬੰਦਾ ਪ੍ਰੋਪਰ ਆਪ ਚਲਾਉਣਾ ਹੋਵੇ ਤਾਂ ਚੱਲ ਜਾਂਦਾ।
ਠੀਕ ਹੈ ਜੀ। ਤੇ ਪਰ ਕਿਸੇ ਦੇ ਚਲਾਇਆ ਤਾਂ ਫਿਰ ਤੁਹਾਨੂੰ ਪਤਾ ਹੀ।
ਡਰਾਈਵਰ ਨੇ ਤਾਂ ਇੱਕ ਸਾਡੇ ਕੋਲ ਹਾਈਡ੍ਰੋਲਿਕ ਤਵੀਆਂ ਚੌੜੀ, ਉਹ ਵੱਟਾਂ ਵਾਹਤੀਆਂ।
ਹਾਂਜੀ।
ਮੈਨੂੰ ਤਾਂ ਆਹ ਕੀ ਕੀਤਾ, ਇੱਕ ਨੇ ਲਾਂਭਾ ਦਿੱਤਾ।
ਹਾਂ ਹਾਂ,
ਮੈਂ ਕਿਹਾ ਭਰਾ ਛੋਟੇ ਵੀਰ ਵੀ ਇਹ ਤਾਂ ਬੰਦਾ ਡਰਾਈਵਰ ਸੀਗਾ ਕੋਈ ਨਹੀਂ, ਵੱਜ ਗਈਆਂ ਨਾ ਯਾਰ, ਤੂੰ ਤਾਂ ਵੱਟਾਂ ਹੀ ਸਾਰੀਆਂ ਵਾਹਤੀਆਂ।
ਠੀਕ ਆ, ਠੀਕ ਆ ਜੀ। ਚਲੋ ਐਂ ਹੁੰਦਾ ਗਾ ਜੀ, ਕਿਉਂਕਿ ਹੁਣ ਤਾਂ ਚਲੋ ਟ੍ਰੈਂਡ ਚੱਲ ਪਿਆ ਪੰਦਰਾਂ ਹਾਲਾਂ ਦਾ, ਬਾਕੀ ਵੈਸੇ ਤੇਰਾਂ ਹਾਲ ਹੀ ਬਾਈ ਦਾ ਕਹਿਣਾ ਗਾ ਵਧੀਆ ਚੱਲਦੇ ਆ। ਤੇ ਚਲੋ ਬਾਈ ਜੀ, ਧੰਨਵਾਦ ਤੁਹਾਡਾ।
ਤੋੜਾ ਤੋੜਾ ਵੱਧ ਲੈ ਲੈ, ਤੇਰਾਂ ਹਾਲੀ ਬਹੁਤ ਹੈ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਲਓ ਸੱਜਣੋ, ਜੋ ਆਪਾਂ ਪਾਰਟਸ ਸਾਰਾ ਵਾਸ਼ ਕਰ ਰਹੇ ਹਾਂ ਆਪਾਂ Sonalika ਟਰੈਕਟਰ ਦਾ, ਆ ਹੈੱਡ ਵਗੈਰਾ ਆਪਾਂ ਸਾਰੇ ਧੋ ਕੇ ਚੰਗੀ ਤਰ੍ਹਾਂ, ਤੇ ਇਸ ਤੋਂ ਬਾਅਦ ਕਰਾਂਗੇ ਟਰੈਕਟਰ ਦੀ ਫਿਟਿੰਗ। ਸਾਰਾ ਪਾਰਟਸ ਵਗੈਰਾ ਆਪਾਂ ਵਾਸ਼ ਕਰ ਰਹੇ ਹਾਂ। ਪ੍ਰੈਸ਼ਰ ਘਟਾ ਲਾ ਇਹਦਾ। ਤੇ ਇਧਰੋਂ ਆਪਣਾ ਬਲੌਕ ਵਗੈਰਾ ਵੀ ਸਾਫ਼ ਹੋ ਚੁੱਕਿਆ ਹੈਗਾ। ਇਧਰੋਂ ਰੇਗਮਾਰ ਵਗੈਰਾ ਲਾ ਕੇ ਚੰਗੀ ਤਰ੍ਹਾਂ ਬਲੌਕ ਦਾ ਫੇਸ ਆਪਾਂ ਕਰ ਲਿਆ ਸਾਫ਼। ਸੋ ਇਸ ਤੋਂ ਬਾਅਦ ਕਰਾਂਗੇ ਹੈੱਡ ਵਗੈਰਾ ਦੀ ਫਿਟਿੰਗ, ਤੇ ਵਾਲ ਵਗੈਰਾ ਆਪਾਂ ਨਵੇਂ ਪਾਏ ਟਰੈਕਟਰ ਦੇ। ਤੇ ਇਧਰ ਆਪਾਂ ਛਪੰਜਾ ਸੱਠ ਦਾ ਕਲੱਚ ਵਗੈਰਾ ਦੀ ਸੈਟਿੰਗ ਕਰਤੀ ਆ। ਤੇ ਸੋ ਇਸ ਤੋਂ ਬਾਅਦ ਕਰਦੇ ਆ ਵੀਲ ਦੀ ਫਿਟਿੰਗ। ਹਾਂਜੀ ਮਿੱਤਰੋ, ਜੋ ਆਪਣਾ ਪਾਰਟਸ Sonalika ਟਰੈਕਟਰ ਦਾ ਜੈਨੂਨ ਲੈ ਆਏ ਸੀ ਆਪਾਂ, ਸੋ ਆਪਾਂ ਵਾਸ਼ਲਾਂ ਵਗੈਰਾ ਆ ਗੈਸਕਟ ਵਗੈਰਾ ਸਾਰਾ ਜੈਨੂਨ ਕੰਪਨੀ ਦਾ Sonalika ਦਾ ਯੂਜ਼ ਕਰ ਰਹੇ ਆ, ਕਿਉਂਕਿ ਇਹਦੇ ਹੋਸ ਪੈਪ ਵਗੈਰਾ ਖਰਾਬ ਸੀਗੇ। ਇਧਰ ਆਪਣੀ ਰੇਡੀਏਟਰ ਦੀ ਕਿੱਟ ਰਬੜਾਂ ਵਗੈਰਾ ਦੀ ਥੱਲੇ ਵਾਲੀ, ਇਹ ਵੀ Sonalika ਕੰਪਨੀ ਦੀ ਆਪਾਂ ਜੈਨੂਨ ਪਾ ਰਹੇ ਆ। ਤੇ ਕਲੰਪ ਵਗੈਰਾ ਵੀ ਆਪਾਂ ਓਰੀਜਨਲ ਪਾ ਰਹੇ ਆ, ਕਿਉਂਕਿ ਕਹਿਣ ਦਾ ਮਤਲਬ ਜੋ ਪਾਰਟਸ ਅਸੀਂ ਯੂਜ਼ ਕਰਦੇ ਹਾਂ ਸਾਰਾ ਏਜੰਸੀ ਦਾ ਯੂਜ਼ ਕਰਦੇ ਹਾਂ, ਕੋਈ ਦੇਸੀ ਪਾਰਟਸ ਨਹੀਂ ਯੂਜ਼ ਕਰਦੇ। ਤੇ ਚਲੋ ਸਭ ਤੋਂ ਪਹਿਲਾਂ ਕਰਦੇ ਹਾਂ ਆਪਾਂ ਡੀਜ਼ਲ ਪੰਪ ਦੀ ਫਿਟਿੰਗ। ਡੀਜ਼ਲ ਪੰਪ ਕਰਕੇ ਫਿਟਿੰਗ ਤੇ ਇਹਦਾ ਕਰਦੇ ਹਾਂ ਸਪੈਲ ਟਾਈਮਿੰਗ ਵਗੈਰਾ, ਤੇ ਉਸ ਤੋਂ ਬਾਅਦ ਕਰਾਂਗੇ ਹੈੱਡ ਫਿਟ। ਲਓ ਵੀ ਮਿੱਤਰੋ, ਆਪਾਂ ਇਹਦਾ ਕਰਤਾ ਚੌਦਾਂ ਡਿਗਰੀ ਤੇ ਸਪੈਲ ਕੱਟ, ਕਿਉਂਕਿ ਇਸ ਤੋਂ ਬਾਅਦ ਕੱਢਾਂਗੇ ਆਪਾਂ ਵਾਲ। ਆ ਵਾਲ ਵਗੈਰਾ ਕੱਢ ਕੇ ਆ ਚੱਕਾ ਆ ਵਾਲ ਦਿੱਤਾ ਕੱਢ ਆਪਾਂ, ਤੇ ਕੱਲਾ ਹੋਲਡਰ ਵਗੈਰਾ ਲਾਵਾਂਗੇ। ਤੇ ਇਧਰੋਂ ਕਰ ਲਿਆ ਬਾਡੀ ਦੇ ਬਰਾਬਰ ਪਲੰਜਰ, ਤੇ ਟਾਈਮਿੰਗ ਕਰ ਲਿਆ ਆਪਾਂ ਚੌਦਾਂ ਡਿਗਰੀ ਤੇ। ਆ ਤੁਸੀਂ ਦੇਖ ਸਕਦੇ ਹੋ ਆ ਰਿਹਾ ਦਾ ਨਿਸ਼ਾਨ, ਠੀਕ ਹੈ। ਇੱਧਰ ਆ ਗਿਆ ਜੀ ਤੁਹਾਨੂੰ ਨਿਗਾਹ ਦੇਖਦਾ ਹੋਊਗਾ ਚੌਦਾਂ ਡਿਗਰੀ ਤੇ, ਇਹਦੇ ਬਰੋਬਰ ਚੌਦਾਂ ਡਿਗਰੀ ਤੇ ਆਪਾਂ ਕਰ ਲਿਆ। ਤੇ ਚੌਦਾਂ ਡਿਗਰੀ ਤੇ ਕਰਕੇ ਤੇ ਕਰਦੇ ਆਪਾਂ ਇਹਦਾ ਟਾਈਮਿੰਗ ਸੈੱਟ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਮਿੱਤਰੋ, ਇੱਥੇ ਆਪਣਾ ਟਾਈਮਿੰਗ ਹੈਗਾ ਆਊਟ, ਤੇ ਹੁਣ ਆਪਾਂ ਇਸ ਦੇ ਜਿਹੜੇ ਆ ਬੋਲਟ ਆ ਢਿੱਲੇ ਕਰਕੇ ਆਪਾਂ ਤੇ ਇਸ ਤੋਂ ਬਾਅਦ ਕਰਾਂਗੇ ਐਡਜਸਟਮੈਂਟ ਪੰਪ ਦੀ। ਲਓ ਜੀ, ਕਰ ਲਏ ਬੋਲਟ ਢਿੱਲੇ ਤੇ ਹੁਣ ਕਰਦੇ ਆ ਪੰਪ ਦੀ ਐਡਜਸਟਮੈਂਟ ਆਪਾਂ। ਇਹਨੂੰ ਕਰਾਂਗੇ ਆਪਾਂ ਅੰਦਰ ਨੂੰ, ਕਿਉਂਕਿ ਡੀਜ਼ਲ ਪੰਪ ਕੀਤਾ ਆਪਾਂ ਐਡਵਾਂਸ। ਲਓ ਜੀ, ਇੱਥੇ ਟਾਈਮਿੰਗ ਆਪਣਾ ਬਿਲਕੁਲ ਓਕੇ ਆ ਤੇ ਇੱਥੇ ਅੱਧੀ ਚੋਕ ਤੇ ਆਪਣਾ ਡੀਜ਼ਲ ਆਊਗਾ, ਆਉਣਾ ਨਹੀਂ ਚਾਹੀਦਾ ਸੌਰੀ, ਤੇ ਫੁੱਲ ਚੋਕ ਤੇ ਡੀਜ਼ਲ ਆਊਗਾ। ਆਈ ਜਾਂਦਾ ਡੀਜ਼ਲ ਆ ਦੇਖੋ, ਠੀਕ ਹੈ। ਜੇ ਚੋਕ ਛੱਡਤੀ ਹਟ ਗਿਆ। ਇੱਥੇ ਆਪਣਾ ਟਾਈਮਿੰਗ ਬਿਲਕੁਲ ਓਕੇ ਆ, ਠੀਕ ਹੈ। ਤੇ ਚਲੋ ਸੱਜਣੋ, ਬਾਕੀ ਟਾਈਮਿੰਗ ਆਪਾਂ ਹੋਊਗਾ ਸੈਟਿੰਗ। ਇਧਰ ਹੈੱਡ ਵੀ ਆਪਣੇ ਫਿੱਟ ਹੋਈ ਜਾਂਦੇ ਆ ਤੇ ਇਸ ਤੋਂ ਬਾਅਦ ਕਰਦੇ ਆ ਆਪਾਂ ਫੇਰ ਵਾਲ ਪਾ ਕੇ ਦੁਬਾਰਾ ਤੇ ਓਕੇ ਰਿਪੋਰਟਾਂ। ਲਓ ਮਿੱਤਰੋ, ਟੈਪਟਾਂ ਵਗੈਰਾ ਹੋਊਗਾ ਸੈਟਿੰਗ ਆਪਣੀਆਂ ਤੇ ਟੈਪਟਾਂ ਵਗੈਰਾ ਕਰਕੇ ਸੈੱਟ, ਤੇ ਇਸ ਤੋਂ ਬਾਅਦ ਕਰਦੇ ਨੋਜ਼ਲ ਪਾਈਪਾਂ ਦੀ ਫਿਟਿੰਗ ਤੇ ਨੋਜ਼ਲਾਂ ਦੀ। ਲਓ ਮਿੱਤਰੋ, ਜੋ ਆਪਾਂ ਰੇਡੀਏਟਰ ਦੀ ਦੀ ਕਿੱਟ ਪਾ ਰਹੇ ਹਾਂ, Sonalika ਕੰਪਨੀ ਦੀ ਪਾ ਰਹੇ ਹਾਂ। ਆ ਦੇਖੋ ਪੱਤੀਆਂ ਵਗੈਰਾ ਸਾਰੀਆਂ ਓਰੀਜਨਲ, ਕਿਉਂਕਿ ਇਹ ਜਿਹੜੀ ਕਿੱਟ ਆ Sonalika ਪੈਕਿੰਗ ਚ ਆਉਂਦੀ ਆ, Sonalika ਦੀ ਪੈਕਿੰਗ ਚ ਆਊਗੀ ਜਿਹੜੀ ਰੇਡੀਏਟਰ ਦੀ ਰਬੜਾਂ ਦੀ ਕਿੱਟ ਆਉਂਦੀ ਆ। ਤੇ ਸੋ ਕਹਿਣ ਦਾ ਮਤਲਬ ਆਪਾਂ ਜੈਨੂਅਨ ਹੀ ਰਬੜਾਂ ਯੂਜ਼ ਕਰ ਰਹੇ ਹਾਂ, ਨਾ ਕਿ ਕੋਈ ਲੋਕਲ ਆ ਜਿਵੇਂ ਆਮ ਆਉਂਦੀਆਂ ਰਬੜਾਂ। ਇਹ ਨਹੀਂ ਅਸੀਂ ਰੇਡੀਏਟਰ ਤੇ ਯੂਜ਼ ਕਰਦੇ, ਜਿਹੜੀ ਏਜੰਸੀ ਵੱਲੋਂ ਆਉਂਦੀਆਂ ਉਹੀ ਯੂਜ਼ ਕਰ ਰਹੇ ਹਾਂ ਆਪਾਂ। ਆ ਤੁਸੀਂ ਦੇਖ ਸਕਦੇ ਹੋ। ਚਲੋ ਪਾ ਕੇ ਰਬੜਾਂ ਵਗੈਰਾ ਤੇ ਕਰਦੇ ਰੇਡੀਏਟਰ।
ਬਾਅਦ ਇੱਕ ਵਾਰੀ ਜੇ ਖੁੱਲ ਗਈ ਫਿਰ ਨਹੀਂ ਆਣੀ।
ਚਲੋ ਇਸ ਤੋਂ ਬਾਅਦ ਟੈਪਟ ਕਵਰ। ਆਪਣਾ ਇਹ ਟਰੈਕਟਰ ਹੋ ਗਿਆ ਕੰਪਲੀਟ, ਸ਼ੋ ਵਗੈਰਾ ਗਈ ਲੱਗ ਗਈ ਇਸ ਟਰੈਕਟਰ ਦੀ। ਤੇ ਸੋ ਇਸ ਤੋਂ ਬਾਅਦ ਤੁਹਾਨੂੰ ਇਹਦੀ ਸਾਊਂਡ ਕੁਆਲਿਟੀ ਚੈੱਕ ਕਰਾਉਂਦੇ ਆ ਸਟਾਰਟ ਕਰਕੇ। ਸਟਾਰਟ ਕਰਕੇ ਤੁਹਾਨੂੰ ਸਾਊਂਡ ਇਹਦੀ ਚੈੱਕ ਕਰਾਉਂਦੇ ਆ ਕਿੱਦਾਂ ਦੀ ਬਣੀ ਹੈ ਟਰੈਕਟਰ ਦੀ। ਲਓ ਵੀ ਕਰਦੇ ਆਪਾਂ ਸਟਾਰਟ ਇਹਨੂੰ। ਵਾਇਰ ਵਗੈਰਾ ਲਾ ਲਈਏ, ਲਾ ਕੇ ਵਾਇਰ ਤੇ ਕਰਦੇ ਆ ਸਟਾਰਟ। ਗੇਅਰ ਇਧਰੋਂ ਕਰ ਲਿਆ ਨਿਊਟਰਲ।
ਲਓ ਵੀ ਮਿੱਤਰੋ, ਕਰਤਾ ਸੀ ਜੋ ਆਪਾਂ Sonalika ਸ਼੍ਰੀ ਤਰਨਤਾਰਨ ਸਾਹਿਬ ਵਾਲਾ ਕੰਪਲੀਟ। ਤੇ ਸੋ ਇੱਧਰ ਸਵਰਾਜ ਟਰੈਕਟਰ ਵੀ ਹੋ ਚੁੱਕਿਆ ਆਪਣਾ ਕੰਪਲੀਟ, ਇਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਸ ਟਰੈਕਟਰ ਦੀ ਕਲੱਚ ਵਗੈਰਾ ਦੀ ਆਪਾਂ ਜੌਬ ਕੀਤੀ ਆ। ਬਾਕੀ ਇਹਦੇ ਵਿੱਚ ਪਾਰਟਸ ਵਗੈਰਾ ਸਾਰਾ ਜੈਨੂਅਨ ਯੂਜ਼ ਕੀਤਾ।
ਇੱਧਰਲੀ ਸਾਈਡ ਭੇਜ ਦੇ ਮੇਰੇ।
ਤੇ ਬਾਕੀ ਗੱਲਬਾਤ ਕਰਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੀ ਲਗਭਗ ਆਹ ਜਗ੍ਹਾ ਤੇ ਸਮਾਪਤੀ ਕਰ ਦਿਆਂਗੇ। ਤੇ ਸਮਾਪਤੀ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਦੋ ਟਰੈਕਟਰਾਂ ਦੀ ਨਿਗਾਹ ਮਰਾ ਦਈਏ ਜਿਨ੍ਹਾਂ ਦੇ ਵਲੌਗ ਆਪਣੇ ਅਗਲੇ ਦਿਨਾਂ ਦੇ ਵਿੱਚ ਆਉਣ ਵਾਲੇ ਆ, ਕਿਉਂਕਿ ਸਾਰੇ ਭਰਾਵਾਂ ਨੂੰ ਪਤਾ ਚੱਲ ਹੀ ਜਾਊਗਾ ਕਿਹੜੇ ਕਿਹੜੇ ਟਰੈਕਟਰਾਂ ਦੇ ਵਲੌਗ ਆਪਣੇ ਆਉਣ ਵਾਲੇ ਆ।
ਆਖਣ ਬਜਾ ਕੇ ਲਿਆ ਕੇ ਦੇ ਇਹਨੂੰ ਚੱਕ ਕੇ।
ਠੀਕ ਆ ਜੀ। ਬਾਕੀ ਇੱਥੇ ਆਪਾਂ ਜੋ ਤੁਸੀਂ ਬਾਹਰ ਦੇਖ ਰਹੇ ਹੋ ਅਰਜੁਨ ਟਰੈਕਟਰ, ਸੋ ਆਪਾਂ ਇਸ ਟਰੈਕਟਰ ਨੂੰ ਆਪਾਂ ਇਸ ਜਗ੍ਹਾ ਤੇ ਲਾਵਾਂਗੇ ਤੇ ਅੱਜ ਲਾ ਕੇ ਚੱਲਦੇ ਆਂ, ਤੇ ਬਾਕੀ ਸੁਬਾਹ ਆ ਕੇ ਉਸ ਟਰੈਕਟਰ ਨੂੰ ਖੋਲ ਦਿਆਂਗੇ। ਤੇ ਜਿਹੜਾ ਸਵਰਾਜ ਟਰੈਕਟਰ ਆ, ਬਾਈ ਜੀ ਦਾ ਟਰੈਕਟਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਹੈਪੀ ਹੈ ਜੀ।
ਹਰਪ੍ਰੀਤ ਸਿੰਘ ਹੈਪੀ। ਤੇ ਬਾਕੀ ਦਾ ਗੱਲਬਾਤ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਤੇਰੀ ਇਹ ਟਰੈਕਟਰ ਤੇ, ਠੀਕ ਆ? ਅੱਗੇ ਵਾਂਗੂ ਅੱਗੇ ਪਾਈ ਸੀ ਨਾ ਆਪਾਂ।
ਜ਼ਰੂਰ ਜ਼ਰੂਰ, ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਠੀਕ ਆ, ਠੀਕ ਆ। ਤੇ ਹੁਣ ਫਿਰ ਤੂੜੀ ਦਾ ਲਾਇਆ ਨਹੀਂ, ਫਿਰ ਲੇਟ ਆ ਤੂੰ ਅਜੇ?
ਕੱਲ੍ਹ ਨੂੰ ਚਲਾਉਣਾ ਜੀ ਬਸ।
ਅੱਛਾ, ਕੱਲ੍ਹ ਨੂੰ ਚਲਾਉਣਾ। ਠੀਕ ਆ,
ਤੁਹਾਡੇ ਤੋਂ ਟਾਈਮ ਲਿਆ ਸੀ, ਤੁਸੀਂ ਟਾਈਮ ਦਿੱਤਾ ਹੌਲੀ ਹੌਲੀ।
ਠੀਕ ਹੈ, ਠੀਕ ਹੈ। ਤੇ ਫਿਰ ਮਸ਼ੀਨ ਮਸ਼ੂਨ ਕਰ ਲਈ ਤਿਆਰ ਫਿਰ?
ਮਸ਼ੀਨ ਤਿਆਰ ਹੈ ਜੀ, ਸਾਡਾ ਡਰਾਈਵਰ ਵੀ ਆ ਗਿਆ ਸਾਡਾ ਵੀ।
ਅੱਛਾ, ਡਰਾਈਵਰ ਸਾਹਿਬ ਕਿਹੜੇ ਨੇ? ਆਹਾ, ਉਹ ਡਰਾਈਵਰ ਸਾਹਿਬ ਕੀ ਹਾਲ ਆ?
ਹਾਂ, ਵੀ ਆ ਗਏ ਹਰਪ੍ਰੀਤ ਸਿੰਘ।
ਕੀ ਹਾਲ ਨੇ ਬਾਈ?
ਠੀਕ ਹੈ, ਠੀਕ ਹੈ। ਕੀ ਨਾਂ ਫਿਰ ਤੇਰਾ?
ਮੇਰਾ ਨਾਮ ਹਰਪ੍ਰੀਤ ਬਈ, BARGARI.
ਪਿੰਡ BARGARI. ਡਰਾਈਵਰ ਹੀ ਫਿਰ ਤੂੰ ਕਰਦਾ ਹੈ ਇਹਦੀ।
ਹਾਂ।
ਤੇ ਫਿਰ ਦੂਜਾ ਫੋਰਡ ਆਪਣਾ, ਅੱਛਾ ਉਹ ਰੈਡੀ ਆ।
ਉਹ ਰੈਡੀ ਆ ਜਮਾਂ।
ਤੇ ਜਿਹੜੇ ਆਪਣੇ ਅਰਜਨ ਟਰੈਕਟਰ ਇਹ ਆਪਣੇ ਕੋਲੇ ਆਇਆ ਵਾ ਵੀ ਸ਼੍ਰੀ ਤਰਨਤਾਰਨ ਸਾਹਿਬ ਤੋਂ। ਤੇ ਇਹ ਟਰੈਕਟਰ ਵੀ ਆਪਾਂ ਇੰਜਨ ਵਗੈਰਾ, ਗੇਅਰ ਵਗੈਰਾ ਤੇ ਫਰੰਟ ਐਕਸਲ, ਕਲੱਚ ਵਗੈਰਾ ਦੀ ਸਾਰੀ ਇਸ ਟਰੈਕਟਰ ਦੇ ਵਿੱਚ ਜੌਬ ਕਰਨੀ ਆ। ਤੇ ਆਪਾਂ ਸੱਜਣੋਂ ਇਹ ਟਰੈਕਟਰ ਜਲਦੀ ਹੀ ਤਿਆਰ ਕਰਨਾਗਾ, ਕਿਉਂਕਿ ਤੁਹਾਡੇ ਸਾਥ ਦੇ ਕਰਕੇ ਸਦਕਾ ਹੀ ਆਪਾਂ ਸਾਰਾ ਜਲਦੀ ਹੀ ਰੈਡੀ ਕਰਨ ਵਾਲੇ ਨੇ ਟਰੈਕਟਰ ਨੂੰ। ਤੇ ਇਹਦੇ ਵੀ ਨਾਲ ਵਲੌਗ ਆ ਰਹੇ ਜਲਦੀ, ਕੱਲ ਤੋਂ ਆਪਣੇ ਸਟਾਰਟ ਹੈ ਇਸ ਟਰੈਕਟਰ ਦੇ ਵਲੌਗ। ਤੇ ਇੱਧਰ ਇੱਕ ਜੌਨ ਡੀਅਰ ਟਰੈਕਟਰ ਤੁਹਾਨੂੰ ਦਿਨ ਵੀ ਵਿਖਾਇਆ ਸੀ, ਪਹਿਲਾਂ ਵੀ ਵਿਖਾਇਆ ਸੀ ਵੀਡੀਓ ਦੇ ਵਿੱਚ ਵੀ ਇਹ ਟਰੈਕਟਰ ਆਪਣੇ ਕੋਲੇ ਕੌਣੀ ਤੋਂ ਆਇਆ ਵਾ। ਤੇ ਸੋ ਇਸ ਟਰੈਕਟਰ ਦੇ ਵੀ ਆਪਣੇ ਜਲਦ ਵਲੌਗ ਆ ਰਹੇ ਆ, ਤੇ ਤੁਸੀਂ ਇਹ ਵੀ ਜ਼ਰੂਰ ਦੇਖਣਾ, ਕਿਉਂਕਿ ਇਸ ਟਰੈਕਟਰ ਦੀ ਆਪਾਂ ਪਾਵਰ ਪੰਦਰਾਂ ਤੋਂ ਵੀਹ ਐਚ ਪੀ ਪਾਵਰ ਵਧਾਉਣੀ ਆ। ਤੇ ਮਗਰ ਇੱਕ ਵਾਰੀ ਫੇਰ ਨਿਗਾਹ ਮਰਾ ਦਈਏ, ਕਿਉਂਕਿ ਕੰਮ ਕਰਦੇ ਕਰਦੇ ਅੱਜ ਨਾਈਟ ਹੋ ਗਈ ਸੀ। ਤੇ ਤੁਸੀਂ ਵੇਖਿਆ ਜੀ ਦਿਨੇ ਟਰੈਕਟਰ ਸਾਰੇ ਆਪਣੇ ਭਰੇ ਸੀ, ਹਾਲਾ ਵੀ ਭਰਿਆ ਹੋਇਆ ਸੀ, ਉਧਰ ਵੀ ਸੀਗੇ, ਸਾਰੇ ਟਰੈਕਟਰ ਆਪਾਂ ਤੋਰ ਕੇ ਹਟੇ ਅੱਜ, ਸਾਰਿਆਂ ਦਾ ਵਰਕ ਕੰਪਲੀਟ ਕਰਤਾ। ਤੇ ਇੱਧਰ ਤੁਸੀਂ ਦੇਖ ਰਹੇ ਹੋ ਰਿਮ ਵਗੈਰਾ ਆਪਣੇ ਨੋਇਡਾ ਵਾਲੇ ਟਰੈਕਟਰ ਦੇ ਇਹ ਵੀ ਪੇਂਟ ਹੋ ਚੁੱਕੇ ਆ। ਤੇ ਬਾਕੀ ਫਿਨਿਸ਼ਿੰਗ ਵਗੈਰਾ ਤੁਹਾਨੂੰ ਸਵੇਰੇ ਚਾਨਣ ਦੇ ਵਿੱਚ ਚੈੱਕ ਕਰਾਵਾਂਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।